ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਬਲੌਗ ਵਿੱਚ ਸਵਾਗਤ ਕਰਦੇ ਹਾਂ। ਤੇ ਅੱਜ ਹੈਗਾ ਭੋਲਦਾ ਦਾ ਗੇੜਾ ਫੇਰ ਚਲਾਂਗ ਪਿੰਡ ਕਿਹੜਾ ਲੱਗ ਗਿਆ, ਚਲਾਂਗ ਲੱਗ ਗਈ ਆ ਤੇ ਸੀਟਾਂ ਲੈ ਲਈਆਂ ਤੇ ਭੋਲਦ ਲੈ ਗਏ ਆ ਤੇ ਆਪਾਂ ਚੱਲਦੇ ਆ ਹੁਣ ਪਿੱਛੋਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਮਾ ਜੀ।
ਖੁੱਲ ਗਈ ਆ, ਲੈ ਫੜ।
ਮਹਾਰਾਜ ਲੱਗੇ ਆ। ਤਰ੍ਹਾਂ ਸਾਰੀ ਤਿਆਰੀ ਆ ਤੇ ਪਹਿਲੀ ਸ਼ਿਫਟ ਹੋਣ ਲੱਗੀ ਆ ਸ਼ੁਰੂ। ਤੇ ਆਹ ਆਪਣੀ ਗੱਡੀ ਆ, ਅਸਤਰ ਆ, ਉਹ ਉਹ ਸਾਬੀ ਭਾਜੀ ਵਾਲਾ ਆ। ਉਹ ਮੁੰਡਾ ਬਹੁਤ ਸੇਵਾ ਕਰਦਾ, ਉਹ ਦੇਖ ਲਓ।
ਸੇਵਾ।
ਯਾਮਾ ਕਿੱਥੇ ਆ?
ਜਾਵਾਂ ਉਧਰ।
ਤੇ ਯਾਮਾ ਉਧਰਲੀ ਸਾਈਡ ਆ, ਦਿਖਾਉਣੇ ਤੁਹਾਨੂੰ ਯਾਮਾ ਵੀ। ਤੇ ਬਾਕੀ ਬਾਕੀ ਗੱਡੀਆਂ ਸਾਰੀਆਂ ਤਿਆਰ ਆ ਉਧਰ ਵੀ ਸਾਰੇ ਪਾਸੇ।
ਦੇ ਦੇ ਇੱਧਰ ਆ।
ਆ ਮੁੰਡੇ ਲਈ ਕੁੜੀ ਨਹੀਂ ਲੱਭੀ, ਤੁਹਾਨੂੰ ਕਿਹਾ ਸੀ ਕੁੜੀ ਲੱਭ ਕੇ ਰੱਖਿਓ।
ਚੱਲ ਸਾਲਾ।
ਨੰਬਰ ਆਏ ਆ ਸਾਰੇ ਪਿੱਛੇ, ਉਹ ਨਵੀਂ ਤੇ ਸੋਨੀ ਨਹੀਂ ਆਏ, ਬਾਕੀ ਬਾਕੀ ਆਏ ਆ।
ਹਾਂ।
ਸਕੂਲ ਸਕਾਲ ਚੱਲ ਜਿਆ ਕਰੋ ਕਿਤੇ, ਸਕੂਲ ਸਕਾਲ ਚੱਲ ਜਿਆ ਕਰ ਕਿਤੇ।
ਹੈਂ? ਨਹੀਂ, ਅੱਜ ਛੁੱਟੀ ਆ।
ਅੱਜ ਕਾਹਦੀ ਛੁੱਟੀ ਆ?
ਅੱਜ ਦਾਤਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ।
ਅੱਛਾ, ਠੀਕ ਆ। ਆ ਸਾਡਾ ਡਾਕਟਰ ਤੁਰਿਆ ਬਹੁਤ ਦਾ ਡਾਕਟਰ।
ਇਹ ਜੀ ਜਾਮਾ ਆ ਗਈ ਹੈ ਜੀ। ਯਾਮੇ ਨੇ ਵੀ ਜਾਣਾ ਜੀ ਤੀਜੀ ਸ਼ਿਫਟ ਜੀ ਦੀ।
ਮੋਟੂ ਨਜ਼ਾਰੇ ਲੈਣ ਆਇਆ ਅੱਜ।
ਅੱਜ ਮੋਟੂ ਜੀ ਚਿੱਲ ਕਰ ਰਿਹਾ ਜੀ ਪੂਰਾ। ਕਰਾਇਆ ਜਾਵੇਗਾ ਯਾਰ ਜੀ ਇਹਦੇ ਮਾਲਕ ਜੀ। ਹਲ ਆ ਜੀ ਸਾਡੇ ਦੋ।
ਲਓ ਵੀ ਚੱਲੀ ਦੂਜੀ ਸ਼ਿਫਟ ਆਪਣੀ, ਅਸਤਰ ਤੇ ਸਾਬੀ ਭਾਜੀ ਵਾਲਾ। ਦੇਖੋ ਕੀ ਬਣਦਾ।
ਅੱਠ। ਇਸ ਗੱਡੀ ਦਾ ਸਮਾਂ ਜੀ ਪੂਰੇ ਵੀਹ ਸੈਕਿੰਡ, ਕੋਈ ਛਿਆਲੀਆਂ ਲੱਗਣਾ, ਪੂਰੇ ਵੀਹ ਸੈਕਿੰਡ ਦਾ ਸਮਾਂ।
ਅਸਤਰ ਦੌੜ ਗਿਆ ਆ, ਵੀਹ ਲੱਗਾ ਪੂਰਾ ਟਾਈਮ ਤੇ ਹੁਣ ਜਾਮੇ ਦੀ ਵਾਰੀ ਆ। ਅਸਤਰ ਤਾਂ ਦੌੜ ਗਿਆ, ਵੀਹ ਪੂਰਾ ਟਾਈਮ ਆ। ਚੱਲਾ ਜਾਮਾ ਤੀਜੀ ਸ਼ਿਫਟ ਵਿੱਚ, ਅਸਤਰ ਹੁਣੀ ਦੌੜ ਗਏ ਆ ਤੇ ਜਾਮਾ ਚੱਲਾ ਹੁਣ।
ਸਰਦਾਰ ਹਰਵਾਲ ਸਿੰਘ ਜੀ ਤੇ ਕਸ਼ਮੀਰ ਸਿੰਘ ਜੀ ਯੂ ਐਸ ਏ ਭਾਈ, ਧੰਨਵਾਦ ਕਰਦੇ ਆ ਉਹਨਾਂ ਦਾ, ਵੱਡਾ ਸਹਿਯੋਗ ਅੱਜ ਦਾ ਖੇਡ ਮੇਲਾ ਕਰਾਉਣ ਦੇ ਵਿੱਚ।
ਜਾਮੇ ਨੇ ਲਾਤਾ ਉੱਨੀ ਉਣੱਤਰ ਪੰਜਵੀਂ ਸ਼ਿਫਟ ਵਿੱਚ। ਤੇ ਨਾਲ ਕਿਹੜੇ ਸੀਗੇ ਭਾਜੀ ਉਹ ਬੱਚਾ ਕਿਹੜਾ?
ਨਾਲ ਸੀਗਾ ਗਰਚਾ।
ਗਰਚੇ ਵਾਲੇ ਸੀਗੇ ਨਾਲ।
ਮਾੜੇ ਜਾਣੇ ਪਿੱਛੇ ਕੀ ਰਾਹੁਲ, ਰਾਹੁਲ ਮਾੜੇ ਪਿੱਛੇ ਕੀ।
ਬਈ ਹਸਤਰ ਫਿਰ ਗਿਆ ਆ, ਦੇਖੋ ਕੀ ਕਰਦਾ। ਵੀਹ ਚੁਰਾਸੀ ਵੀਹ ਪਚਾਸੀ ਲੱਗ ਗਿਆ ਅਸਤਰ ਦਾ। ਵੀ ਲੱਦ ਲਏ ਆ, ਭਾਜੀ ਵਾਲਾ ਵੀ ਲੱਦ ਲਿਆ ਤੇ ਮੋਟੂ ਵੀ ਲੱਦ ਲਿਆ। ਕਿਉਂ ਗਾਲਾਂ ਕੱਢਦੇ ਆ?
ਕੀ ਕਰਦੇ ਆ ਯਾਰ?
ਦਿਖਾਓ
ਚਾਹੀਦਾ ਕਿੰਨੀਆਂ ਰੱਖੀਆਂ ਉਹ ਵੰਡਣੀਆਂ।
ਅਸਤਰ ਦਾ। ਅਸਤਰ ਵੀ ਦੋ ਵਾਰ ਦੌੜਿਆ। ਅਸਤਰ ਦਾ ਫਿਰ ਸਾਬੀ ਨਾਲ ਦੌੜਿਆ ਜਿਹੜਾ, ਉਹ ਤਾਂ ਲੱਗ ਗਿਆ ਨੌਵਾਂ ਤੇ ਵੀਹ ਪੰਦਰਾਂ ਤੱਕ ਨਾਮ ਸੀਗੇ। ਤੇ ਸਾਡੇ ਦੂਜੀ ਵਾਰੀ ਅਸਤਰ ਦਾ ਵੀਹ ਪਚਾਸੀ ਹੋ ਗਿਆ ਸੀਗਾ ਤੇ ਦੂਜੀ ਵਾਰੀ ਅਸਤਰ ਦਾ ਨਹੀਂ ਬਣਿਆ।
ਥੱਲੇ ਆਉਂਦੇ ਜਾਣਾ ਹੋਰ ਮੈਂ ਸਕੂਟਰ ਦਾ।
ਜਾਮਾ ਜਾਮੇ ਦਾ ਬਣਿਆ ਚੌਥਾ। ਜਾਮਾ ਵਧੀਆ ਦੌੜ ਗਿਆ। ਤੇ ਬਲੌਗ ਕਿੱਦਾਂ ਦਾ ਲੱਗਾ ਦੱਸਿਓ, ਕਮੈਂਟ ਜ਼ਰੂਰ ਕਰਿਓ।
ਨਹੀਂ, ਮੈਨੂੰ ਪਹਿਲਾਂ ਹੀ ਪਛਾਣ ਲਿਆ ਸੀ ਉਹਦਾ। ਪਹਿਲਾਂ ਹੀ ਪਛਾਣ ਲਿਆ ਸੀ। ਆਇਆ, ਉਹ ਕਹਿੰਦਾ ਤੂੰ ਇੱਦਾਂ ਨਹੀਂ ਦੌੜਾਂ। ਮੈਂ ਕਿਹਾ।